ਪਿਛਲੇ ਕੁਝ ਟਾਈਮ ਤੋਂ ਆਪਾਂ ਦੇਖ ਰਹੇ ਹਾਂ ਕਿ ਭਾਈ ਜਹਾਜ਼ਾਂ ਨੇ ਪੰਜਾਬੀਆਂ ਨੂੰ ਬਹੁਤ ਤੰਗ ਕੀਤਾ ਹੋਇਆ, ਖਾਸ ਕਰਕੇ ਪੂਰੇ ਹਿੰਦੁਸਤਾਨ ਨੂੰ ਹੀ, ਪਰ ਪੰਜਾਬੀਆਂ ਦੇ ਵਿੱਚ ਜ਼ਿਆਦਾ ਚਰਚਾ ਹੈ। ਅਮਰੀਕਾ ਤੋਂ ਜਹਾਜ਼ ਆਉਂਦੇ ਰਹੇ ਜਿਨ੍ਹਾਂ ਦੀਆਂ ਗੱਲਾਂ ਬਾਤਾਂ ਅਜੇ ਚੱਲ ਹੀ ਰਹੀਆਂ ਸੀ, ਪਰ ਹੁਣ ਇੱਕ ਹੋਰ ਖਬਰ ਆ ਰਹੀ ਹੈ, ਕਹਿੰਦੇ ਕਿ ਆਸਟ੍ਰੇਲੀਆ ਵਾਲੇ ਵੀ ਇੱਧਰ ਨੂੰ ਇੱਕ ਜਹਾਜ਼ ਭੇਜਣ ਲੱਗੇ ਆ ਜਿਹਦੇ 'ਚ ਉੱਧਰੋਂ ਵੀ ਡਿਪੋਰਟ ਹੋਣ ਲੱਗੇ ਆ ਜਿਹੜੇ ਇਲੀਗਲ ਮਾਈਗ੍ਰੈਂਟ ਨੇ। ਇਹ ਕੀ ਮਸਲਾ ਹੈ ਜੀ? ਉੱਧਰੋਂ ਵੀ ਇਸ ਤਰ੍ਹਾਂ ਦੀ ਕੋਈ ਖਬਰ ਆ ਰਹੀ ਹੈ?
ਦੇਖੋ, ਅਮਰੀਕਾ ਦਾ ਤੇ ਆਸਟ੍ਰੇਲੀਆ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਪਹਿਲੀ ਗੱਲ, ਮੇਰੇ ਵਰਗਾ ਵੀ ਬੰਦਾ ਜ਼ਮੀਨ ਅਸਮਾਨ ਦਾ ਫਰਕ ਦੇਖਦਾ ਤੇ ਪੜ੍ਹੇ ਲਿਖੇ ਲੋਕ ਇੱਥੇ ਐਵੇਂ ਬੇਵਕੂਫ ਬਣੇ ਆ, ਦੇਖ ਕੇ ਨਾ ਤਰਸ ਆਉਂਦਾ ਹੈ ਪੰਜਾਬੀਆਂ ਤੇ ਕਿ ਕੀ ਕਰਨ ਡਏ ਨੇ ਸਾਡੇ ਬੰਦੇ।
ਹੂੰ ਜੀ।
ਅਮਰੀਕਾ ਜਿਹੜੇ ਗਏ ਨੇ, ਜਿਨ੍ਹਾਂ ਨੂੰ ਦੇਸ਼ ਨਿਕਾਲਾ ਉਹਨਾਂ ਨੇ ਦਿੱਤਾ ਹੈ, ਗਏ ਗਲਤ ਢੰਗ ਨਾਲ ਨੇ,
ਹੂੰ
ਕੋਈ ਲੀਗਲੀ ਇਹਨਾਂ ਦੇ ਕੋਲ ਕੁਛ ਇਸ ਤਰ੍ਹਾਂ ਦਾ ਤਾਂ ਹੈ ਨਹੀਂਗਾ ਜੀ।
ਜੀ।
ਠੀਕ ਹੈ, ਜਿਹੜਾ ਹੁਣ ਉੱਥੇ ਉੱਥੇ ਆ ਗਿਆ ਡੋਨਲਡ ਟਰੰਪ, ਅਗਲਾ ਜਿੱਤ ਕੇ ਆਇਆ, ਮਿੱਥ ਕੇ ਆਇਆ ਤੇ ਫਿਰ ਜਿੱਤ ਕੇ ਆਇਆ, ਤਾਂ ਉਹਨੇ ਕੱਢਤਾ।
ਹੂੰ ਬਿਲਕੁਲ ਜਿੱਤ ਕੇ ਆਇਆ, ਪਾਲਿਸੀ ਦੇ ਤਹਿਤ ਆਇਆ।
ਜਿਹੜਾ ਰੌਲਾ ਪੈ ਰਿਹਾ ਆਸਟ੍ਰੇਲੀਆ ਦਾ, ਉਹ ਜਿਹੜਾ ਇੱਕ ਪ੍ਰੈਸ ਨੋਟ ਹੈ, ਪ੍ਰੈਸ ਰਿਲੀਜ਼ ਹੈ, ਉਹਨੂੰ ਗੌਰ ਨਾਲ ਪੜ੍ਹੋ।
ਹੂੰ
ਆ ਮੈਂ ਕੱਢਿਆ ਸੀ ਅੱਗੇ ਫੇਸਬੁੱਕ ਤੋਂ, ਤੇ ਉਹ ਪ੍ਰੈਸ ਰਿਲੀਜ਼ ਆ ਜਿਹੜਾ, ਆ ਲਓ ਮੈਂ ਤੁਹਾਨੂੰ ਦਿਖਾ ਵੀ ਦਿੰਦਾ।
ਜੀ ਜੀ।
ਆਹ ਪ੍ਰੈਸ ਰਿਲੀਜ਼ ਆ,
ਹੂੰ
ਆਹ ਪ੍ਰੈਸ ਰਿਲੀਜ਼ ਆ, ਵਨ ਨੇਸ਼ਨ ਟੂ ਡਿਪੋਰਟ ਪਝੱਤਰ ਹਜ਼ਾਰ ਇਲੀਗਲਸ।
ਜੀ। ਹੂੰ
ਸਰ, ਇਹ ਤੇ ਮਤਲਬ ਕਿ ਜੋ ਉਹਨਾਂ ਦੀ ਹੈਗੀ ਹੈ ਪੌਲਿਨ ਹੈਂਸਨ, ਇਹ ਇੱਕ ਪਾਰਟੀ ਦੀ ਆ,
ਹੂੰ
ਇਹ ਤੇ ਪਾਰਟੀ ਆ। ਤੇ ਇਸ ਬੀਬੀ ਨੂੰ ਜੇ ਇਹਨੇ ਲਿਆਉਣਾ ਤੇ ਘੱਟੋ ਘੱਟ ਮੈਂ ਸਾਡੇ ਜਿਹੜੇ ਭਾਜੀ ਆ ਪ੍ਰਭਜੋਤ, ਉਹਨਾਂ ਨੇ ਪਾਇਆ ਵੀ ਹੈ ਕਿ ਜੇਕਰ ਇਹਨਾਂ ਨੇ ਨੀਤੀ ਲਾਗੂ ਕਰਨੀ ਹੈ ਤਾਂ ਘੱਟੋ ਘੱਟ ਇਹਨਾਂ ਨੂੰ ਛਿਹੱਤਰ ਸੀਟਾਂ ਦੀ ਲੋੜ ਪਵੇਗੀ, ਜਦ ਕਿ ਇਹਨਾਂ ਨੇ ਤੇ ਵੋਟਾਂ ਦਾ ਕਦੇ ਪੰਜ ਪਰਸੈਂਟ ਵੀ ਨਹੀਂ ਛੋਇਆ ਆਸਟ੍ਰੇਲੀਆ 'ਚ।
ਹੂੰ
ਯਾਨੀ ਇਹ ਜਿੱਦਾਂ ਲਾ ਲਓ ਵੀ ਇੱਥੇ ਕੋਈ ਆਪਣੇ ਰਾਜਨੀਤੀ 'ਚ ਹੋਵੇ ਨਾ ਤਿੰਨਾਂ 'ਚੋਂ ਨਾ ਤੇਰਾਂ 'ਚੋਂ, ਉਹ ਹਿਸਾਬ ਕਿਤਾਬ ਆ।
ਹੂੰ ਜੀ।
ਉਹ ਠੀਕ ਹੈ, ਉਹਨਾਂ ਦੀਆਂ ਜਿਹੜੀਆਂ ਆਸਟ੍ਰੇਲੀਆ ਵਾਲਿਆਂ ਦੀਆਂ ਵੀਜ਼ਾ ਪਾਲਿਸੀਆਂ ਨੇ ਉਹਨਾਂ ਦੇ ਵਿੱਚ ਸਖਤਾਈ ਆ ਰਹੀ ਆ ਦਿਨ ਬ ਦਿਨ।
ਹੂੰ
ਉਹ ਠੀਕ ਆਪਾਂ ਨੂੰ ਵੀ ਪਤਾ ਹੀ ਆ ਕਿ ਕਈ ਮੁਲਕ ਅਜਿਹਾ ਕਰ ਰਹੇ ਆ, ਯੂਕੇ ਨੇ ਵੀ ਤਾਂ ਕੀਤਾ ਹੀ ਆ ਨਾ, ਕਈਆਂ ਨੇ ਇੱਦਾਂ ਕੀਤਾ, ਅਮਰੀਕਾ ਵੀ ਕਰ ਰਿਹਾ, ਕੈਨੇਡਾ ਨੇ ਵੀ ਤਾਂ ਕਰ ਹੀ ਦਿੱਤਾ ਹੁਣ ਪਿੱਛੇ ਜੇ, ਪਿਛਲੇ ਸਾਲ ਉਹਨਾਂ ਨੇ ਵੀ ਆਪਣੀਆਂ ਜਿਹੜੀਆਂ ਵੀਜ਼ਾ ਪਾਲਿਸੀਆਂ ਸੀਗੀਆਂ ਉਹ ਕਰੜੀਆਂ ਕਰ ਦਿੱਤੀਆਂ।
ਜੀ। ਬਿਲਕੁਲ ਜੀ। ਹੂੰ ਹੂੰ
ਤਾਂ ਮਤਲਬ ਕਿ ਇਹ ਜਿਹੜਾ ਰੌਲਾ ਪਾਇਆ ਜਾ ਰਿਹਾ ਇੱਥੇ। ਅੱਛਾ ਦੇਖੋ, ਗੱਲ ਇਹ ਆ, ਸਾਡੇ ਮੇਰੇ ਖਿਆਲ ਦੇ ਨਾਲ ਮੇਰੇ ਆਪ ਦੇ ਫਰੈਂਡ ਹੀ ਜਿਹੜੇ ਆ ਘੱਟੋ ਘੱਟ ਪੰਦਰਾਂ ਕਿ ਵੀਹ ਆ ਆਸਟ੍ਰੇਲੀਆ 'ਚ,
ਹੂੰ
ਜੇ ਰਿਸ਼ਤੇਦਾਰ ਮੈਂ ਮਿਲਾ ਲਵਾਂ ਤੇ ਟੋਟਲ ਪੰਜਾਹ ਹੋ ਜਾਣੇ ਆ।
ਜੀ।
ਮੇਰੇ ਵਰਗੇ ਬੰਦੇ ਦੇ ਵੀਹ ਪੰਜਾਹ ਉੱਥੇ ਬੰਦੇ ਬੈਠੇ ਨੇ, ਤੇ ਤੁਹਾਡਾ ਵੀ ਕੋਈ ਨਾ ਕੋਈ ਇੱਕ ਹੁੰਦਾ ਹੀ ਆ, ਤੁਸੀਂ ਉਹਨੂੰ ਤੇ ਪੁੱਛ ਲਓ।
ਹੂੰ ਉਹ ਸਭ ਦਾ ਹੁੰਦਾ ਹੈ ਲਗਭਗ ਅੱਜ ਕੱਲ੍ਹ ਜੀ।
ਬਸ ਇੱਥੇ ਉਹ ਚਲਾਦਾ ਵੀ ਇੱਕ ਜਹਾਜ਼ ਹੁਣ ਕ- ਕੈਨੇਡਾ ਤੋਂ ਤੁਰ ਪੈਣਾ, ਇੱਕ ਇੰਗਲੈਂਡ ਤੋਂ ਤੁਰ ਪੈਣਾ, ਇਹ ਇਸੇ ਕੰਮ ਤੇ ਹੀ ਹੈ ਸਾਰਾ ਕੁਝ।
ਹੂੰ
ਤਾਂ ਐਸਾ ਕੁਛ ਨਹੀਂ ਹੈ। ਅਮਰੀਕਾ ਦਾ ਮਾਮਲਾ ਵੱਖਰਾ ਹੈ, ਆਸਟ੍ਰੇਲੀਆ ਦਾ ਮਾਮਲਾ ਵੱਖਰਾ ਹੈ। ਤੇ ਜਿਹੜੀ ਇਹ ਬੀਬੀ ਆ, ਇਹ ਕੋਈ ਪ੍ਰਧਾਨ ਮੰਤਰੀ ਥੋੜੀ ਉੱਥੇ, ਇਹ ਤੇ ਪ੍ਰਧਾਨ ਮੰਤਰੀ ਮੈਨੂੰ ਲੱਗਦਾ ਕਿ ਸੱਤ ਜਨਮ ਨਹੀਂ ਬਣ ਸਕਦੀ।
ਜੀ।
ਉਹ ਜਿਵੇਂ ਰਾਮੂ ਵਾਲੀਆ ਕਹਿੰਦਾ ਕਹਿੰਦਾ ਕਿ ਖੁਸਰਿਆਂ ਦੇ ਘਰ ਪੁੱਤ ਜੰਮ ਸਕਦਾ ਹੈ, ਪਰ ਸ- ਅਕਾਲੀ ਦਲ ਨਹੀਂ ਮੁੜ ਆ ਸਕਦਾ।
ਹੂੰ ਜਿੰਨਾ ਕਿ ਤੁਸੀਂ ਪਰਸੈਂਟੇਜ ਦੱਸ ਰਹੇ ਹੋ ਉਹਨਾਂ ਦੀ। ਹੂੰ ਜੀ।
ਤੇ ਮੈਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਵੀ ਮੁੱਖ ਮੰਤਰੀ ਬਣ ਸਕਦਾ ਸ਼ਾਇਦ, ਹੋ ਸਕਦਾ ਸੁਖਬੀਰ ਸਿੰਘ ਬਾਦਲ ਕੱਲ੍ਹ ਪ੍ਰਧਾਨ ਮੰਤਰੀ ਵੀ ਬਣ ਜਾਵੇ, ਇਹ ਮੰਨਣ ਚ ਆਉਂਦੀ ਗੱਲ ਆਹ ਬੀਬੀ ਤੇ ਮੈਨੂੰ ਨਹੀਂ ਲੱਗਦਾ ਮੰਨਣ ਚ ਆਉਣ ਵਾਲੀ ਗੱਲ ਆ।
ਹੂੰ ਜੀ। ਹੂੰ
ਤੋ ਨਾ ਬਈ ਇਹਨਾਂ ਚੀਜ਼ਾਂ ਤੇ ਯਕੀਨ ਕਰਨ ਦੀ ਜ਼ਰੂਰਤ ਹੈ, ਨਾ ਯਕੀਨ ਛੇਤੀ ਕਰੋ, ਥੋੜਾ ਪੁਖਤਾ ਤੌਰ ਤੇ ਜਾਣਕਾਰੀ ਹਾਸਲ ਕਰੋ, ਫਿਰ ਅੱਗੇ ਜਾਣਕਾਰੀ ਸ਼ੇਅਰ ਕਰਨਾ।
ਹੂੰ ਅੱਜ ਕੱਲ੍ਹ ਕਾਹਲੀ ਕਾਹਲੀ ਵੀ ਬੜੀ ਹੈ ਨਾ ਕਿ ਜਲਦੀ ਜਲਦੀ ਕੋਈ ਇੱਦਾਂ ਦੀ ਖਬਰ ਆਵੇ, ਜਲਦੀ ਜਲਦੀ ਪੋਸਟ ਹੋ ਜਾਏ ਤੇ ਫਿਰ ਵਿਊਜ਼ ਵੱਧ ਜਾਣ, ਇਹ ਵੀ ਮਸਲਾ ਬਣਿਆ ਨਾ ਅੱਜ ਕੱਲ੍ਹ।
ਵਿਊਜ਼ ਦੇ ਚੱਕਰ 'ਚ ਨਿਊਜ਼ ਤੇ ਮਰ ਰਹੀ ਹੈ ਨਾ।
ਹੂੰ ਜੀ, ਬੇਸ਼ੱਕ।
ਉਹਦਾ ਟਾਈਟਲ ਚੱਕਵਾਂ ਕੱਢੋ ਜੀ, ਆਹ ਕਰੋ ਜੀ, ਇਹਦੇ ਨਾਲ ਕਲਿੱਕਾਂ ਪੈਣਗੀਆਂ, ਠੀਕ ਹੈ ਨਾ।
ਹੂੰ ਬਿਲਕੁਲ।
ਵਿਊਜ਼ ਦੇ ਚੱਕਰ 'ਚ ਨਿਊਜ਼ ਮਰ ਗਈ ਆ, ਇਹ ਮੰਨਣਾ ਪਊਗਾ ਸਾਨੂੰ।
ਹੂੰ ਹੂੰ ਜੀ ਜੀ।
ਤਾਂ ਗੱਲ ਇਹ ਹੈ ਕਿ ਵਿਊਜ਼ ਨਾ ਵਿਊ ਬਣ ਜਾਂਦੇ ਹੁੰਦੇ ਆ,
ਬਿਲਕੁਲ।
ਵਿਊਜ਼ ਵਿਊ ਆ ਇਹ, ਠੀਕ ਹੈ ਡਾਲਰ ਦਿੰਦੇ ਨੇ, ਬਟ ਜੇ ਤੁਸੀਂ ਜ਼ਿਆਦਾ ਲਾਲਚ ਕਰੋਗੇ ਤਾਂ ਵਿਊ ਬਣ ਜਾਂਦੇ, ਜ਼ਹਿਰ ਬਣ ਜਾਂਦੇ ਨੇ।
ਜ਼ਹਿਰ ਬਣ ਜਾਂਦੇ, ਬਿਲਕੁਲ ਬਿਲਕੁਲ ਜੀ।
ਤਾਂ ਕਈਆਂ ਨੇ ਬਣਾ ਰੱਖਿਆ ਨਾ, ਘਰ ਵਾਲੀਆਂ ਨੂੰ ਕੀ ਕੁਛ ਕਰਾਉਂਦੇ ਫਿਰਦੇ ਆ, ਮਾਫ ਕਰਨਾ, ਕਰਦੇ ਤੇ ਆਪਦੀ ਆਜ਼ਾਦੀ ਨਾਲ ਹੀ ਆ, ਪਰ ਸੱਚਾਈ ਹੈ ਜੀ, ਸੱਚੀ ਗੱਲ ਮੂੰਹ ਤੇ ਆ ਜਾਂਦੀ ਆ।
ਹੂੰ ਪਰ ਸੱਚਾਈ ਹੈ। ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਵਿਊਜ਼ ਨੇ ਸਰ ਨਿਊਜ਼ ਮਾਰ ਦਿੱਤੀ ਆ ਅਸਲ 'ਚ।
ਜੀ ਜੀ।
ਨਿਊਜ਼ ਦਾ ਮਤਲਬ ਹੁੰਦਾ ਸੂਚਨਾ, ਠੀਕ ਹੈ ਨਾ ਜੀ, ਸੂਚਨਾ।
ਹੂੰ ਜੀ। ਜਿਹੜੀ ਸੱਚੀ ਸੂਚਨਾ ਹੁੰਦੀ ਹੈ ਉਹ ਰੁਲ ਜਾਂਦੀ ਕਿਤੇ ਨਾ ਕਿਤੇ।
ਵਿਸ਼ਲੇਸ਼ਣ ਦਾ ਮਤਲਬ ਹੁੰਦਾ ਜੋ ਅਸੀਂ ਕਰਦੇ ਹਾਂ ਕਿ ਵੱਖ-ਵੱਖ ਕੋਣਾਂ ਤੋਂ ਖਬਰ ਨੂੰ ਦੇਖਣਾ, ਖੋਲ੍ਹਣਾ।
ਜੀ। ਹੂੰ
ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮੇਰੇ ਖਿਆਲ ਦੇ ਨਾਲ ਕਿਤੇ ਨਾ ਕਿਤੇ ਗਲਤ ਹੋ ਰਹੀਆਂ ਨੇ। ਜਿਸ ਤਰ੍ਹਾਂ ਇੱਕ ਇਹ ਤਾਂ ਉਹ ਅੱਗੇ ਫਿਰ ਉਹ ਬਣਾ ਦਿੰਦੇ ਨੇ ਗ੍ਰਾਫਿਕ ਜਿਹਾ ਬਣਾ ਕੇ, ਉਹ ਇੱਦਾਂ ਖਬਰ ਪੇਸ਼ ਕਰਦੇ ਆ ਕਿ ਦੇਖਣ ਵਾਲਾ ਜੇ ਤਾਂ ਤਰੋਹ ਹੀ ਨਿਕਲ ਜਾਂਦੇ ਕਿ ਸੱਚੀਓ ਸ਼ਾਇਦ ਅਜਿਹਾ ਹੋਣ ਜਾ ਰਿਹਾ।
ਜੀ। ਹੂੰ ਉਹ ਕਈਆਂ ਨੂੰ ਬਿਨਾਂ ਲੋੜ ਤੋਂ ਹੀ ਚਿੰਤਾਵਾਂ ਪੈ ਜਾਂਦੀਆਂ ਨੇ। ਹੋਣਾ ਜਦੋਂ ਕੁਛ ਹੁੰਦਾ ਉਹ ਵੱਖਰੀ ਗੱਲ ਹੁੰਦੀ ਹੈ, ਪਰ ਫਿਕਰਾਂ ਪਹਿਲਾਂ ਹੀ ਪੈ ਜਾਂਦੀਆਂ ਨੇ। ਬੱਲੀ ਸਾਹਿਬ ਵੀ ਕਹਿ ਰਹੇ ਨੇ ਕਿ ਅਮਰੀਕਾ 'ਚ ਵੀ ਸਿਰਫ ਉਹਨਾਂ ਨੂੰ ਵਾਪਸ ਭੇਜਿਆ, ਕਹਿੰਦੇ ਜਿਹੜੇ ਨਵੇਂ ਨਵੇਂ ਗਏ ਸੀ ਤੇ ਡਿਟੈਂਸ਼ਨ ਸੈਂਟਰ ਦੇ ਵਿੱਚ ਸੀ, ਕਹਿੰਦੇ ਜਿਨ੍ਹਾਂ ਦੇ ਕਾਗਜ਼ ਪੱਤਰ ਬਣ ਗਏ ਉਹਨਾਂ ਨੂੰ ਵਾਪਸ ਨਹੀਂ ਭੇਜਿਆ ਅਜੇ ਤੱਕ ਉਹਨਾਂ ਨੇ।
ਹਾਲ ਦੀ ਘੜੀ ਹਾਂ ਜੀ ਬਿਲਕੁਲ, ਇਹ ਉਹੀ ਨੇ ਜਿਹੜੇ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਹੈਗੇ ਸੀਗੇ।
ਜੀ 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 ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਜਿਹੜੇ ਨਾਲ ਜੁੜ ਚੁੱਕੇ ਆ।